ਹਾਂਜੀ ਭਾਉਜੀ ਕੀ ਨਾਮ ਤੁਹਾਡਾ ਮੇਰਾ ਨਾਮ ਬ੍ਰਿਯੰਦ ਸਿੰਘ ਆ ਜੀ ਪਿੰਡ ਪਿੰਡ ਮੇਰਾ ਤੁੰਡਾ ਵਾ ਉਮਰ ਮੇਰੀ 80 ਸਾਲ ਆ ਮੈਂ ਇਹ ਜਿਹੜਾ ਵਿਆਸ ਦੇ ਰਿਆ ਵਗ ਰਿਆ ਜੀ ਇਹ ਸਾਡੀਆਂ ਮਾਲਕੀਆਂ ਦੇ ਵਿੱਚ ਵਗ ਰਿਆ ਹੁਣ ਇਹ ਮੌਕੇ ਤੇ ਅਸੀਂ ਖੜੇ ਆ ਇਹ ਜਿਹੜੇ ਸਾਡੇ ਪਿੰਡ ਨੂੰ ਬਹੁਤ ਜ਼ਿਆਦਾ ਖਤਰਾ ਵਾ ਇੱਕ ਕਿਲਾ ਸਿਰਫ ਸਾਡੇ ਪਿੰਡ ਦਾ ਰਹਿ ਗਿਆ ਵਾ ਫਾਸਲਾ ਤੇ ਇਹ ਦਰਿਆ ਨੇ ਮਾਰ ਕਰਕੇ ਪਿੰਡ ਵੀ ਸਾਡਾ ਸਾਰਾ ਟਹਿ ਜਾਣਾ ਵਾ ਉਹ ਸਾਡੀਆਂ ਜੱਦੀਆਂ ਮਾਲਕੀਆਂ ਜਿਹੜੀਆਂ ਉਹ ਟੈਂਡੀਆਂ ਮੌਕੇ ਤੇ ਅਸੀਂ ਖੜੇ ਆਂ ਪ੍ਰਸ਼ਾਸਨ ਨੂੰ ਅਸੀਂ ਕਹਿਣ ਦੇ ਆਂ ਵੀ ਸਾਡੀ ਜਲਦੀ ਤੋਂ ਜਲਦੀ ਇਹ ਐਕਸ਼ਨ ਲੈਣ ਨਹੀਂ ਤੇ ਸਾਡੇ ਪਿੰਡ ਨੇ ਵੀ ਤਹਿ ਜਾਣਾ ਸਾਡੀ ਜ਼ਮੀਨਾਂ ਵੀ ਸੈਂਕੜੇ ਏਕੜ ਜਿਹੜੀ ਐ ਇਸ ਦਰਿਆ ਦੇ ਵਿੱਚ ਵਗ ਰਹੀ ਆ ਸਾਨੂੰ ਮਾਲਦਾਉ ਨਹੀਂ ਅਜੇ ਤਾਈ ਮਾਲਕੀਆਂ ਦਾ ਮਿਲਿਆ ਕਿੰਨੀ ਕਿ ਦੂਰੀ ਤੇ ਰਹਿ ਗਿਆ ਪਿੰਡ ਤੁਹਾਡਾ ਪਿੰਡ ਸਰਾਂਜੀ 4 ਕਿੱਲੇ ਰਹਿ ਗਿਆ ਕੀ ਮੰਗ ਕਰਦੇ ਜੀ ਮੰਗ ਇਹ ਕਰਦੇ ਆ ਜੇ ਸੁਪਰ ਨਾਮ ਲੱਗੇ ਤੇ ਸਾਡਾ ਪਿੰਡ ਵੀ ਗਿਆ ਤੇ ਜਿਹੜੀ ਆ ਜ਼ਮੀਨ ਸਾਡੀ ਪੱਕੀ ਟਹਿ ਰਹੀ ਮਾਲਕੀਆਂ ਜੱਦੀ ਇਹ ਵੀ ਨਹੀਂ ਰਹਿਣੀ ਆ ਥੋੜਾ ਰਹਿ ਜਾ ਹਾਂਜੀ ਕੀ ਨਾ ਭਾਈ ਤੁਹਾਡਾ ਮੇਰਾ ਨਾਮ ਮਲਕੀਤ ਸਿੰਘ ਆ ਜੀ ਕਿਹੜਾ ਪਿੰਡ ਜੀ ਪਿੰਡ ਧੁੰਦਾ ਜਿਹੜੇ ਤੁਸੀਂ ਅੱਜ ਇਕੱਠੇ ਹੋਏ ਜੀ ਇਥੇ ਕੀ ਮਸਲਾ ਸਾਰਾ ਸਾਡਾ ਮਸਲਾ ਇਹ ਆ ਜੀ ਪਿੰਡ ਧੁੰਦੇ ਦੇ ਬਿਆਸ ਦਰਿਆ ਦੇ ਉੱਤੇ ਖੜੇ ਆ ਅਸੀਂ ਜੀ ਸਾਡੀ ਨੰਬਰੀ ਜ਼ਮੀਨ ਆ ਇਹ ਦਰਿਆ ਦੇ ਵਿੱਚ ਟਹਿਣ ਲਈ ਆ ਜ਼ਮੀਨ ਤਾਂ ਸਾਡੀ ਅੱਗੇ ਹੀ ਪਹਿਲਾਂ ਟਹਿ ਚੁੱਕੀ ਆ ਤੇ ਹੁਣ ਸਾਡੇ ਪਿੰਡ ਨੂੰ ਖਤਰਾ ਉਹਦਾ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਛੇਤੀ ਤੋਂ ਛੇਤੀ ਸਾਡੀ ਬੇਨਤੀ ਸੁਣੀ ਜਾਵੇ ਤੇ ਇੱਥੇ ਸਪਰ ਲੱਗਣ ਸਪਰ ਲੱਗਣ ਜਾਂ ਲੋਜਾਂ ਲੱਗਣ ਤੇ ਪਿੰਡ ਦਾ ਬਚਾਅ ਹੋ ਸਕੇ ਤੇ ਦਰਿਆ ਤੇ ਰਾਤ ਦੇਣੀ ਟੈ ਰਿਆ ਤੇ ਪਿੰਡ ਨੂੰ ਬਹੁਤ ਜ਼ਿਆਦਾ ਖਤਰਾ ਜੀ ਤੇ ਪ੍ਰਸ਼ਾਸਨ ਆਉਂਦਾ ਵੇਖ ਕੇ ਚਲੇ ਜਾਂਦਾ ਪਰ ਸਾਡੀ ਸੁਣਦਾ ਕੋਈ ਨਹੀਂਗਾ ਤੇ ਸਾਡੀ ਬੇਨਤੀ ਆ ਮਾਨ ਸਰਕਾਰ ਨੂੰ ਵੀ ਪਿੰਡ ਢੁੰਡੇ ਨੂੰ ਲੋਜਾਂ ਲਾ ਕੇ ਜਾਂ ਸਪਰ ਲਾ ਕੇ ਤੇ ਬਚਾਇਆ ਜਾਵੇ ਤੇ ਪਿੰਡ ਵਾਸੀਆਂ ਨੂੰ ਰਾਹ ਦਵਾਈ ਜਾਵੇ ਐਸੇ ਲਈ ਜਿਹੜੀ ਦਰਿਆ ਦੀ ਸਥਿਤੀ ਕੀ ਬਣੀ ਹੋਈ ਆ ਜਿਹੜੀ ਹਰ ਸਾਲ ਮਾਰ ਵੱਜਦੀ ਆ ਹਰ ਸਾਲ ਹਰ ਸਾਲ ਮਾਰ ਵੱਜਦੀ ਆ ਦਰਿਆ ਦੀ ਜੀ ਹੁਣ ਐਸੇ ਲਈ ਕੀ ਸਥਿਤੀ ਆ ਆਸ ਟਾਈਮ ਤੇ ਸਥਿਤੀ ਇਹ ਆ ਜਿਹੜਾ ਪਿੰਡ ਦਾ ਰਾਹ ਚੱਲ ਰਿਹਾ ਉਸ ਤੋਂ ਸਿਰਫ ਇੱਕ ਕਿਲਾ ਦੂਰ ਵਾ ਰਾਹ ਤੋਂ ਰੋਹ ਦੀ ਦਾਸ ਕਰਮਾ ਥੱਲੇ ਜਾਂਦੇ ਆ ਜੀ ਹਾਂ ਜੀ ਟਾਇਰ ਕੀ ਕੰਮ ਸੇ ਗਾਮ ਜਿਹੜਾ ਰਾਹ ਚੱਲ ਰਿਹਾ 50 ਕਿੱਲੇ ਜ਼ਮੀਨ ਐਰ ਕੀ ਤਾਜੀ ਵਿੱਚ ਟਹਿ ਕੇ ਵਿੱਚ ਡਿੱਗੀ ਆ ਕੀ ਮੰਗ ਕੀ ਹੰਦਰ ਸਾਡੀ ਮੰਗ ਇਹ ਆ ਜੀ ਇੱਥੇ ਜਾਂ ਤੇ ਨੁਜਾ ਲੱਗਣ ਸਪਰ ਲੱਗਣ ਤੇ ਸਾਡਾ ਬਚਾ ਹੋ ਸਕੇ ਤੇ ਪਿੰਡ ਵਾਸੀਆਂ ਨੂੰ ਸਾਡੀ ਰਾਤ ਦਿਵਾਈ ਜਾਵੇ ਕੀ ਨਾ ਭਾਈ ਤੁਹਾਡਾ ਮੇਰਾ ਨਾਮ ਰਸ਼ਪਾਲ ਸਿੰਘ ਹੈ ਜੀ ਪਿੰਡ ਸਾਡਾ ਪਿੰਡ ਤੁੰਦਾ ਜੀ ਅਸੀਂ ਇਕੱਠੇ ਹੋਏ ਜਿਹੜੇ ਬੰਦੇ ਪੂਰੇ ਪਿੰਡ ਵੱਲੋਂ ਇਹ ਬੇਨਤੀ ਕਰਨੀ ਚਾਹੁੰਦੇ ਆ ਕਿ ਸਾਡਾ ਆ ਸੈਂਕੜੇ ਏਕੜ ਜੇ ਜ਼ਮੀਨ ਹੈ ਸਾਡੀਆਂ ਜਿਹੜੀਆਂ ਜ਼ਮੀਨਾਂ ਨੇ ਸਾਡੀਆਂ ਨੰਬਰੀ ਜ਼ਮੀਨਾਂ ਨੇ ਸਾਡੀ ਮਾਲਕੀ ਹੈ ਪਹਿਲਾਂ ਤਾਂ ਕਈ ਸਾਲਾਂ ਤੋਂ ਸਾਡੀ ਅੱਧੀ ਜ਼ਮੀਨ ਦੇ ਵਿੱਚ ਵੈਸੇ ਵਗਦਾ ਆ ਰਿਹਾ ਸੀਗਾ ਤੇ ਹੁਣ ਤਾਂ ਆ ਤਿੰਨਾਂ ਚੌਧਰਾਂ ਦੇ ਵਿੱਚ ਹੀ ਆ ਘੱਟੋ ਘੱਟ ਵੀ ਜੜ੍ਹ 40-50 ਕਲੇ ਜ਼ਮੀਨ ਦੇ ਦਰਿਆ ਦੇ ਜਿਹੜੇ ਆ ਢਾਈ ਢੇੜੀ ਦਰਿਆ ਨੇ ਆਪਣੇ ਨਾਲ ਮਿਲਾ ਲਿਆ ਇਸ ਤੋਂ ਬਾਅਦ ਜਿਹੜੀ ਜ਼ਮੀਨ ਅੱਗੇ ਆ ਅਗਲੇ ਪਾਸੇ ਆ ਉਹ ਤਾਂ ਬਿਲਕੁਲ ਨਵੀਂ ਜ਼ਮੀਨ ਆ ਜਿਹੇ ਸਾਡਾ ਅੱਧਾ ਕਿਲਾ ਦਰਿਆ ਕ੍ਰੋਸ ਕਰ ਜਾਂਦਾ ਤੇ ਇਹ ਸਾਡੇ ਪਿੰਡ ਨੂੰ ਬਿਲਕੁਲ ਜਿਆਦਾ ਢਾਹ ਲਗਣੀ ਆ ਸਾਡਾ ਅੱਧਾ ਪਿੰਡ ਵੀ ਢਹਿ ਸਕਦਾ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਕਿ ਸਾਨੂੰ ਇਹ ਪੂਰਾ ਕਨਫਰਮ ਨਹੀਂ ਕਿ ਕਿ ਡਿਸਟ੍ਰਿਕਟ ਨੇ ਪਿਛੇ ਇਸ ਪਰ ਪਾਸ ਕੀਤੇ ਜਾਂ ਨਹੀਂ ਕੀਤੇ ਜੇ ਨਹੀਂ ਕੀਤੇ ਤਾਂ ਅਸੀਂ ਕਹਿੰਦੇ ਜਲਦੋ ਜਲ ਸਾਡੀ ਇਸ ਪਰ ਲਾ ਕੇ ਤੇ ਸਾਡੇ ਪਿੰਡ ਨੂੰ ਬਚਾ ਕੀਤਾ ਜਾਵੇ ਸਾਡੇ ਜਿਹੜੇ ਜੱਦੀ ਜਾਦਾਦਾਂ ਨੇ ਜ਼ਮੀਨਾਂ ਨੇ ਉਹ ਉਹਦਾ ਬਚਾ ਕੀਤਾ ਜਾਵੇ ਤੇ ਜੇ ਸਾਨੂੰ ਬਣਦਾ ਮੌਜਾ ਸਾਡੀ ਬੜੀਆ ਜ਼ਮੀਨਾਂ ਵਿੱਚ ਤੇ ਰਾਹ ਪੱਕਾ ਦਰਿਆ ਵਗਦਾ ਸਾਨੂੰ ਉਹਦਾ ਮੌਜੂਦਤਾ ਜਾਵੇ ਸਾਡੀ ਸਰਕਾਰ ਨੂੰ ਸਾਡੇ ਵੱਲੋਂ ਰਿਕਵੈਸਟ ਆ ਪੂਰੇ